ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਟੌਪ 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 ਤੋਂ ਟੌਪ ਕਲਾਸ ਨਗੀਨੇ ਦਿਖਾ ਲੈਣੇ ਆ, ਜਿਨ੍ਹਾਂ ਦਾ ਕੋਈ ਕੀਮਤ ਹੀ ਨਹੀਂ ਹੈਗੀ। ਤੋਕੜ ਗੱਬਣਾਂ ਵੀ, ਚੈੱਕ ਪਾਸ ਵੀ, ਤੇ ਮਾਲ ਆਪਣੇ ਕੋਲ ਕਾਫੀ ਆ ਅੱਜ। ਤੇ ਪਰ ਆਪਾਂ ਤੁਹਾਨੂੰ ਚਾਰ ਕੁ ਝੋਟੀਆਂ ਦੇ ਵਿੱਚੋਂ ਦਿਖਾਲਦੇ ਆ ਤੇ ਬਾਕੀਆਂ ਦੀ ਡਿਟੇਲ ਤੁਹਾਡੇ ਨਾਲ ਸਾਰੀ ਸ਼ੇਅਰ ਕਰਦੇ ਆ ਤੇ ਪੂਰੀ ਜਾਣਕਾਰੀ ਦਿੰਦੇ ਆ। ਤੇ ਵੇਖਿਓ ਵੀਡੀਓ ਪੂਰੀ ਜੀ। ਝੋਟੀਆਂ ਤਾਂ ਆਪਣੇ ਕੋਲ ਕਾਫੀ ਆ ਤੇ ਪਰ ਆਪਾਂ ਤੁਹਾਨੂੰ ਚਾਰ ਕੁ ਵਿਖਾ ਦੇਣੀਆਂ ਜੀ। ਤੇ ਕਰਿਓ ਜਾਣਕਾਰੀ ਸ਼ੇਅਰ ਪੂਰੀ। ਹੋਰ ਭਲਵਾਨ ਸਾਹਿਬ?
ਵਧੀਆ ਵਧੀਆ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਲਵਾਨ ਸਾਹਿਬ ਕਾਇਮ ਜੇ?
ਬਸ ਮਿਹਰਾਂ ਦਾਤੇ ਦੀਆਂ ਜੀ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਤੇ ਵੀਰ ਜੀ, ਵੇਖਿਆ ਉਹਦੇ ਨਾਲ ਮਾਲ?
ਮੈਂ ਕਹਿੰਦਾ ਮਾਲ ਭਲਵਾਨ ਸਾਹਿਬ ਵੇਖ ਲਓ।
ਬਾਕੀ ਗੱਲ ਭਲਾ ਕੀ ਆ, ਅਸੀਂ ਰੇਟ ਵੀ ਜਿਹੜੇ ਨਿੱਕੇ ਨਿੱਕੇ ਪਾਏ ਸੀ, ਉੜਦੀਆਂ ਜਾਨ ਵਾਲੇ, ਮਾਲ ਵੀ ਸਾਫ ਸੁਥਰਾ।
ਹਾਂਜੀ ਹਾਂਜੀ। ਰੇਟ ਵੀ ਪਾਉਂਦੇ ਆ ਤੇ ਬਾਕੀ ਮਾਲ ਵੀ ਬਾਬੇ ਦੀ ਮਿਹਰ ਆ, ਬਹੁਤ ਹੀ ਵਧੀਆ ਵੇਖਦਾ ਜਾਂਦਾ ਜੀ ਨਾਲ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ। ਤੇ ਇੱਥੋਂ ਸ਼ੁਰੂਆਤ ਕਰੀਏ, ਅੰਦਰੋਂ ਕਿ ਬਾਹਰੋਂ ਕਰਨ ਲੱਗੇ ਜੀ?
ਜਿੱਧਰੋਂ ਮਰਜ਼ੀ ਕਰੋ ਵੀਰ ਜੀ।
ਝੋਟੀ ਆ ਤਾਜੀ ਸੂਈ, ਚਾਰ ਦੰਦ ਜੇ, ਮਗਰ ਜੇ ਕੱਟੀ, 10 ਕਿਲੋ ਬੋਲਾ ਜੇ।
ਅੱਛਾ ਜੀ। ਮਗਰ ਕੱਟੀ।
ਕੱਢੋ ਜੀ, ਤੋਰੋ ਛੋਟੂ ਜੀ, ਵੇਖੋ ਜੀ, ਕੱਟੀ ਵੇਖ ਮਗਰ ਜੀ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਪਿੱਠ ਪੁੱਠ ਦੀ ਵੇਖੋ, ਮਗਰ ਕੱਟੀ ਜੇ।
ਖੋਲੋ ਜੀ ਛੋਟੂ ਜੀ।
ਵੇਖੋ, ਪੂਰੀ ਵੱਡੀ ਝੋਟੀ ਹੈ ਜੀ ਵੀਰ ਜੀ, ਨਿੱਕੀ ਨਿੱਕੀ ਸਿੰਗੀ, ਫੁੱਲ ਰਾਜੀ ਵੀਰ ਜੀ।
ਵੱਡੀ ਝੋਟੀ ਜੇ, ਪੂਰੀ ਫੁੱਲ ਰਾਜੀ। ਤੇ ਹੁਣ ਵੀਰ ਮੇਰਾ ਮਾਲ ਵੇਖਦਾ ਤੇ ਤਾਂ ਹੀ ਅਸੀਂ ਲਿਆਉਣ ਡੇ।
ਹਾਂਜੀ
ਹੁਣ ਇਹਨਾਂ ਦਾ ਵੀ ਨੰਗਿਓ ਮੁੱਲ ਜ਼ਿਆਦਾ, ਜਿਹੜੀਆਂ ਚੰਗੀਆਂ ਚੀਜ਼ਾਂ ਉਹਨਾਂ ਦੇ ਮੁੱਲ ਜ਼ਿਆਦਾ ਹੀ ਆ।
ਹਾਂਜੀ ਹਾਂਜੀ, ਬਿਲਕੁਲ।
ਵੇਖੋ ਜੀ,
ਵੇਖੋ ਵੀਰ ਜੀ, ਥਣ ਲਿਆ, ਪੂਰੀ ਫੁੱਲ ਵੱਡੀ ਝੋਟੀ ਵੀਰ ਜੀ।
ਪੂਰੀ ਫੁੱਲ ਵੱਡੀ ਝੋਟੀ ਆ। ਥਣ ਥੁਣ ਵਿਖਾਲ ਦਿਓ।
ਟੌਪ ਦਾ ਨਗੀਨਾ ਜਿਹਨੂੰ ਕਹਿੰਦੇ ਨਾ, ਟੌਪ ਦਾ, ਉਹ ਆ ਜੀ।
ਹਾਂਜੀ, ਉਹ ਆ ਜੀ ਚਾਰ ਦੰਦ ਜੀ ਓਰੀਜਨਲ।
ਹਾਂਜੀ, ਚਾਰ ਦੰਦ ਦਾ। ਠੀਕ ਹੈ।
ਵੇਖੋ ਜੀ, ਕਰੋ ਜੀ ਚੈੱਕ, ਕੁਆਲਿਟੀ ਕੱਟੀ ਦੀ ਚੈੱਕ ਕਰੋ, ਥਣ ਲੇਵਾ ਚੈੱਕ ਕਰੋ।
ਵੇਖੋ ਵੀਰ ਜੀ।
ਵੇਖੋ ਜੀ, ਕੋਈ ਕਮੀ ਪੇਸ਼ੀ ਤੇ ਨਹੀਂ, ਐਂਡ ਪੀਸ ਆ।
ਨਹੀਂ ਵੀਰ ਜੀ, ਮਗਰ ਕੱਟੀ ਆ ਜੀ।
ਮਗਰ ਕੱਟੀ ਆ ਜੀ।
ਠੀਕ ਹੈ। ਤੇ ਵੇਖੋ ਨਿੱਕਾ ਨਿੱਕਾ ਸਿੰਗ ਤੇ ਐ ਫੁੱਲ ਵੱਡੀ ਹੈ ਜੀ।
ਦੁੱਧ ਝੋਟੀ ਕੋ 10 11 ਕਿਲੋ ਬੋਲਾ ਹੀ ਆ, 12 13 ਕਿਲੋ ਦੁੱਧ ਦੇਣ ਵਾਲੀ।
ਬੌਲਾ ਹੀ ਆ ਜੀ ਸੀ।
ਵੇਖੋ ਲੇਵਾ, ਵੱਡੀ ਝੋਟੀ ਜੇ।
ਬਿਲਕੁਲ ਬਿਲਕੁਲ। 12 13 ਵੀਰ ਜੀ ਨੂੰ ਕੀ ਕਹਿੰਦਾ ਜੀ ਵੀਰ ਜੀ, ਖੁੱਲਾ ਅਰਮਾਨ ਨਾਲ ਦੇਣਾ ਇਹਨੇ।
ਵੇਖੋ ਵੱਡੀ ਝੋਟੀ ਆਹ ਕੱਟੀ ਜੇ ਮਗਰ।
ਠੀਕ ਹੈ ਵੀਰ ਜੀ, ਮਗਰ ਕੱਟੀ।
ਵੇਖੋ ਜੀ,
ਵੇਖੋ ਵੀਰ ਜੀ, ਹਾਂ ਵੇਖੋ ਜੀ, ਪੀੜ੍ਹੀ ਦੇ ਪਾ ਗਏ ਨੇ।
ਠੀਕ ਹੈ ਜੀ। ਫੇਰ ਵਿਖਾ ਲਓ ਜੀ, ਇੱਧਰ ਲਿਆਓ ਭਲਵਾਨ ਸਾਹਿਬ, ਵਿਖਾ ਲਓ। ਠੀਕ ਹੈ ਜੀ, ਹੈਗੇ ਕਿ ਨਹੀਂ ਟੌਪ ਕਲਾਸ?
ਵੇਖੋ ਵੀਰ ਜੀ। ਠੀਕ ਹੈ ਵੀਰ ਜੀ। ਤੇ ਮੈਂ ਕਿਹਾ ਵੀਰ ਜੀ ਟੌਪ ਆ ਨਾ।
ਇਹ ਕੀਮਤ ਜੀ, ਇਹਦੀ ਕੀਮਤ ਇਹਨਾਂ ਚੀਜ਼ਾਂ ਦੀ ਕੋਈ ਨਹੀਂ ਆ।
ਹੀਰੇ ਦਾ ਕੌਣ ਮੁੱਲ ਹੁੰਦਾ?
ਹਾਂ, ਸਹੀ
ਹੈਂ,
ਹੀਰੇ ਦਾ ਕਿੱਥੇ ਨਹੀਂ ਹੁੰਦਾ?
ਬਾਤ ਹੈ ਜੀ, ਰੇਟ ਸਹੀ
ਹੀਰੇ ਦਾ
ਹੀਰੇ ਦਾ ਕੋਈ ਮੁੱਲ ਨਹੀਂ ਹੁੰਦਾ।
ਕੋਈ ਨਹੀਂ,
ਕੋਈ ਮੁੱਲ ਨਹੀਂ ਹੁੰਦਾ।
ਸਹੀ।
ਸਹੀ ਗੱਲ ਆ ਇਹ ਛੋਟੂ ਵੀ, ਸਹੀ ਗੱਲ ਆ।
ਤੇ ਕੀਮਤ ਆ ਜੀ ਇਹਦੀ ਛੋਟੀ 1.40, 5000 ਛੋਟ ਕਰ ਦਾਂਗੇ, 35 ਦੀ ਬਸ ਜੀ, ਫਿਕਸ ਰੇਟ ਆ।
ਫਿਰ ਦੱਸ। ਅੱਛਾ ਜੀ, 1.35। ਠੀਕ ਹੈ, ਫਿਕਸ ਰੇਟ। ਠੀਕ ਹੈ ਵੀਰ ਜੀ, ਬਿਲਕੁਲ ਜਾਇਜ਼ ਹੈ ਵੀਰ ਜੀ।
ਹਾਂ, ਜਮਾਂ ਜਾਇਜ਼ ਰੇਟ ਕੀਤਾ, ਕੋਈ ਨਜਾਇਜ਼ ਨਹੀਂ ਕੀਤਾ। ਤੇ ਹਾਂਜੀ,
ਮਗਰ ਕੱਟੀ ਹੈ ਵੀਰ ਜੀ ਤੇ 10 11 ਕਿਲੋ ਬੌਲਾ ਹੀ ਆ ਜੀ ਇਹਦੇ ਕੋਲ।
ਤੇ ਇਹ ਆ ਗਈ ਜੀ ਤੋਕੜ ਗੱਭਣ। ਖੋਲੋ ਛੋਟੂ ਜੀ ਇਹਨੂੰ, 2.5 ਮਹੀਨੇ ਦੀ ਗੱਭਣ, 5.5 ਕਿਲੋ 6 ਕਿਲੋ ਦੇ ਕਰੀਬ ਦੁੱਧ।
ਤੋਕੜ ਗੱਭ। ਠੀਕ ਹੈ ਜੀ। 6 ਕਿਲੋ ਦੇ ਕਰੀਬ ਦੁੱਧ।
ਵੇਖੋ ਥਣ ਲੇਵਾ
ਦੇਖੋ ਵੀਰ ਜੀ।
ਤੇ ਝੋਟੀ ਇਹ ਵੀ ਵੇਖੋ। ਤੇ ਕੀਮਤ ਇਹਦੀ ਕਰਾਂਗੇ ਛੋਟੀ ਜੀ, ਹਰ ਕਿਸੇ ਦੇ ਪਸੰਦ ਆਉਣ ਵਾਲੀ ਤੇ ਹਰ ਕਿਸੇ ਦੇ ਲੈਣ ਵਾਲੀ।
ਠੀਕ ਹੈ, ਬਿਲਕੁਲ ਛੋਟੀ ਜੀ। ਠੀਕ ਹੈ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਖੋਲੋ ਜੀ।
ਖੋਲੋ ਛੋਟੂ ਜੀ।
ਤੇ ਛੋਟੀ ਛੋਟੀ ਕੀਮਤਾਂ ਕਰਨੀਆਂ, ਕੋਈ ਜ਼ਿਆਦਾ ਕੀਮਤਾਂ ਨਹੀਂ ਕਰਨੀਆਂ।
ਠੀਕ ਹੈ ਵੀਰ ਜੀ। ਉੱਡਦੀਆਂ ਜਾਣ ਵਾਲੇ ਕੰਮ ਕਰਨੇ ਆ ਜੀ।
ਹਾਂ, ਕੀਮਤ ਇਹਦੀ ਪਹਿਲਾਂ ਹੀ ਦੱਸ ਦਿੰਦੇ ਤੁਹਾਨੂੰ ਜੀ।
ਹਾਂਜੀ ਹਾਂਜੀ। ਤੇ ਠੀਕ ਹੈ ਜੀ।
ਇੰਨੀ ਕੁ ਕੀਮਤ 65,000 ਰੁਪਈਆ।
65,000 ਰੁਪਏ।
ਤੋਕੜ ਗੱਭਣ ਦੀ ਸੂਣੀ ਬਾਜ਼ਾਰ 'ਚ ਵਿਕਣੀ ਇੱਕ ਵੀਹ ਦੀ, 30 ਦੀ, ਡਬਲ ਕਰਨੀ ਕੋਈ ਆ ਸਮਝ ਲੱਗੇ।
ਬਿਲਕੁਲ ਜਾਇਜ਼। ਹਾਂਜੀ। ਇੱਕ ਕਰਨੇ ਕਰਨੇ ਪੱਕੇ ਡਬਲ ਕਰਨੇ।
ਤੇ 5 5.5 ਕਿਲੋ ਦੁੱਧ ਜੇ।
ਹਾਂਜੀ।
ਤੇ ਗੱਭਣ ਜਿਹੜੀ ਆ check pass full guaranteed.
Full guaranteed.
Check ਸਾਡੀ ਹੋਈ ਆ, ਜਿੰਨੇ ਵੀ ਆਨਲਾਈਨ ਲੈਣੀ ਆ ਵੀਰ ਮੇਰਾ ਮੰਗਵਾ ਕੇ ਗੱਡੀ ਵਾਲੇ ਦੇ ਹੁੰਦੇ ਆ, ਚੈੱਕ ਕਰਵਾ ਕੇ ਪੈਸੇ ਫਿਰ ਕਰ।
ਠੀਕ ਹੈ ਵੀਰ ਜੀ।
ਵੇਖੋ ਜੀ,
ਵੇਖੋ ਵੀਰ ਜੀ, ਥਣ ਲੇਵਾ ਵੇਖੋ ਜੀ।
ਠੀਕ ਹੈ ਜੀ। ਲੈ ਆਓ ਜੀ ਛੋਟੂ ਜੀ, ਵੇਖ ਲਓ ਜੀ।
ਲੈ ਆਓ ਛੋਟੂ ਜੀ।
ਗੱਭਣ ਆ।
ਤੇ ਕੀਮਤ ਵੇਖ ਲਓ ਕੀ ਕੀਤੀ ਜੇ,
ਤੋਕੜ ਕਿਵੇਂ ਤਾਂ ਵੇਖੋ ਵੀਰ ਜੀ, ਨਿੱਕੀ ਜੀ
ਅੱਗੋਂ ਘੁਮਾ ਲਿਆ ਕਰ। ਵੇਖੋ ਜੀ, ਵੇਖੋ ਕੁਆਲਿਟੀ, ਸਿੰਗ ਵੇਖ ਲਓ।
ਅੱਗੋਂ ਸਿੰਗ ਵੇਖੋ ਵੀਰ ਜੀ।
ਹਾਂ
ਤੇ ਪੂਰੀ ਰਾਜੀ ਝੋਟੀ ਹੈ ਜੀ, 2.5 ਮਹੀਨਿਆਂ ਦੀ ਗੱਭਣ, 5 5.5 ਕਿਲੋ ਦੁੱਧ ਆ ਜੀ। ਤੇ ਨਿੱਕੀ ਜਿਹੀ ਕੀਮਤ ਆ ਜੀ, 65,000 ਰੁਪਏ।
ਹਾਂਜੀ, 65,000।
65,000।
ਕੀਮਤ ਨਹੀਂ ਜ਼ਿਆਦਾ ਕੀਤੀ ਜੇ, ਇਹਦਾ ਨਾ ਮੇਰਾ ਕੀ ਕਿ ਉਹ ਜ਼ਿਆਦਾ ਵਾ ਇਹ ਤੋਂ ਤੇ ਕੀਮਤ ਹੁਣ ਘੱਟ ਕੁਛ ਨਹੀਂ ਹੈਗੀ।
ਠੀਕ ਹੈ ਵੀਰ ਜੀ। ਨਹੀਂ ਨਹੀਂ ਵੀਰ ਜੀ,
ਜਿਹੜੀ ਚੀਜ਼ ਝੋਟੀਆਂ ਚੰਗੀਆਂ ਉਹਨਾਂ ਦੇ ਪਿੱਛੇ ਰੁਪਈਏ ਲੱਗਦੇ ਜੀ।
ਸਹੀ ਗੱਲ ਵੀਰ ਜੀ। ਹਾਂਜੀ।
ਸਹੀ ਗੱਲ ਕਿ ਨਹੀਂ?
ਤੇ ਅੱਗੇ ਵੀਰ ਜੀ?
ਅੱਗੇ ਆਪਾਂ ਦਿਖਾ ਲਈਏ, ਵਿੱਚੋਂ ਆਹ ਝੋਟੀਆਂ ਰਹਿਣ ਦੀ, ਇੱਕ ਤੇ ਝੋਟੀ ਉਹ ਵੀ ਹੈਗੀ ਆ, ਉਹ ਵੀ ਰਹਿਣ ਦੀ ਹਲੇ, ਉੱਦਾਂ ਵਿਖਾ ਦੋ, ਬਾਅਦ ਚ ਵੀਡੀਓ 'ਚ ਪਾਵਾਂਗੇ ਆਪਾਂ।
ਅੱਛਾ ਜੀ। ਠੀਕ ਹੈ ਵੀਰ ਜੀ। ਲਓ ਜੀ।
ਆਹ ਝੋਟੀ ਇੱਧਰ ਲਾਓ ਭਲਵਾਨ ਸਾਹਿਬ, ਕੱਟਾ ਮਗਰ ਜੀ ਇਹਦੇ।
ਠੀਕ ਹੈ।
ਹਾਂ, ਆਹ ਜਿਹੜਾ ਕੱਟਾ ਜੀ ਤੇ ਆਪਾਂ ਹੀ ਦਿੱਤੀ, ਇੱਕ ਦਸ ਦੀ ਤਾਜੀ।
ਇਹ ਆਪਾਂ ਦਿੱਤੀ ਨਾ? ਠੀਕ ਠੀਕ ਆਹੋ।
ਰਹਿਣ ਦੇ ਛੋਟੂ, ਖੋਲਣਾ ਇਹਨੂੰ ਮਗਰ ਕਰਕੇ ਲੇਵਾ ਲੂਆ ਦਿਖਾ ਦੇ।
ਛੋਟੂ ਰਹਿਣ ਦਿਓ ਜੀ।
ਵੇਖੋ ਜੀ ਲੇਵਾ, ਦੁੱਧ 6 ਕਿਲੋ ਦੇ ਕਰੀਬ ਜੇ,
ਵੇਖੋ ਵੀਰ ਜੀ। ਠੀਕ ਹੈ ਵੀਰ ਜੀ।
ਵੇਖਿਆ।
ਗੱਭਣ ਨਹੀਂ ਜੇ।
ਗੱਭਣ ਨਹੀਂ ਹੈਗੀ। ਠੀਕ।
ਹਾਂ, ਕੱਟਾ ਜੇ ਆ ਮਗਰ, ਕੱਟੇ ਤੇ ਮਿਲਦੀ ਜੇ।
ਕੱਟਾ ਮਗਰ।
ਵਿਖਾ ਲਿਓ ਮਗਰ, ਇੱਧਰ ਵੇਖਿਓ।
ਠੀਕ ਹੈ। ਡਰਦੀ ਹੈ ਥੋੜਾ ਜਿਹਾ ਨਾ ਟਾਈਮ।
ਠੀਕ ਹੈ ਜੀ। ਇੱਕ ਆ ਵੀ ਝੋਟੀ ਆਪਣੇ ਕੋਲ ਤਾਜ਼ੀ ਆ, ਇਹ ਵੀ ਚੰਗੇ ਦੁੱਧ
ਤਾਜ਼ੀ ਹੈ ਜੀ।
ਪਾਵਾਂਗੇ।
ਤੇ ਆ, 11-12 ਕਿਲੋ ਦੁੱਧ ਤੇ ਆ ਰਿਹਾ।
ਠੀਕ ਹੈ ਵੀਰ ਜੀ।
ਵੇਖੋ ਜੀ, ਇਹ ਵੀ।
ਠੀਕ ਹੈ ਵੀਰ।
ਹਾਂ, ਬਾਅਦ ਚ ਆਪਾਂ ਉਹ ਅੰਦਰ ਵਿਖਾ ਲਈਏ ਹੁਣ ਨਗੀਨੇ ਆਪਣੇ ਕੋਲ ਫੇਰ।
ਵੇਖੋ ਵੀਰ ਜੀ, ਸਾਰੇ ਟੌਪ ਦੇ ਨਗੀਨੇ ਆ ਜੀ ਮੇਰੇ ਕੋਲ। ਤੇ ਨਿੱਕੀਆਂ ਨਿੱਕੀਆਂ ਕੀਮਤਾਂ ਕੀਤੀਆਂ ਵੀਰ ਜੀ।
ਤੇ ਇਹ ਝੋਟੀ ਥੱਲੇ 12 ਕਿਲੋ ਦੁੱਧ ਜੇ ਜੀ।
ਆਓ।
ਖੋਲੋ ਜੀ ਛੋਟੂ ਜੀ।
ਠੀਕ ਹੈ ਜੀ, ਇਹਦੇ ਕੋਲ 12 ਕਿਲੋ ਦੁੱਧ ਨੈਟ।
ਹਾਂ, ਨੈਟ ਰੈਡੀ। ਹਾਂ, ਕੱਟਾ ਮਗਰ ਜੀ।
ਠੀਕ। ਇਹ ਵੀ ਵੀਰ ਜੀ ਕੱਟਾ ਮਗਰ ਆ ਤੇ ਪੂਰੀ ਵੱਡੀ ਝੋਟੀ ਆ ਜੀ।
ਕੋਕੇ ਪੀਸਿਆ।
ਕੋਕਾ ਪੀਸ, ਸਹੀ ਗੱਲ ਹੈ।
ਤੇ 12 ਕਿਲੋ ਦੁੱਧ ਜੇ ਰੈਡੀ ਇਹਦੇ ਕੋਲ।
ਰੈਡੀ 12 ਕਿਲੋ।
ਵੱਡੀ ਝੋਟੀ, ਕੁਆਲਿਟੀ ਝੋਟੀ ਦੇ ਵਿਖਾਓ।
ਵੱਡੀ। ਬਿਲਕੁਲ ਬਿਲਕੁਲ ਵੀਰ ਜੀ। ਵੇਖੋ ਵੀਰ ਜੀ।
ਹੈਗੀ ਕਿਤੇ ਐਂਡ ਪੀਸ।
ਹੈਗੀ ਹੈ ਜੀ।
ਵੇਖੋ ਜੀ,
ਲਿਆਓ ਜੀ।
ਠੀਕ ਆ,
ਠੀਕ ਹੈ ਵੀਰ ਜੀ। ਪੂਰੀ ਵੱਡੀ ਝੋਟੀ ਹੈ ਜੀ, 12 ਕਿਲੋ ਨੈਟ ਰੈਡੀ ਦੁੱਧ ਜੀ ਤਿਆਰ ਆ ਜੀ। ਮਗਰ ਆ ਗਿਆ ਕੱਟਾ ਜੀ।
ਮਗਰ ਕੱਟਾ ਜੀ। ਜਿਹੜਾ ਮਰਜੀ ਵੀਰ ਭਰਾ ਕੋਈ ਆਪਣਾ ਐ ਤਸੱਲੀ ਕਰਕੇ ਖੜ ਸਕਦਾ।
ਤੇ ਵੀਰ ਜੀ, ਵੀਰ ਜੀ ਇਹਦੀ ਕੀਮਤ ਆਪਾਂ ਕਿੰਨੀ ਕੁ ਕਰਨੀ ਹੈ?
ਵੇਖੋ ਜੀ ਲੇਵਾ ਲੂਆ ਵੇਖੋ।
ਠੀਕ ਹੈ। ਕੀਮਤ ਜੀ?
ਕੀਮਤ ਇਹਦੀ ਜੀ ਛੋਟੀ ਕਰੀਏ 1.35।
ਅੱਛਾ ਜੀ।
1.30 ਦੀ ਦੇ ਦਾਂਗੇ। 5000 ਛੋਟ।
1.30 ਦੀ।
ਬਸ ਜੀ।
ਠੀਕ ਹੈ ਵੀਰ ਜੀ।
ਉਹ ਝੋਟੀ ਜੀ ਛੋਟੂ ਲਿਆ ਕੱਢ ਕੇ ਓਏ।
ਠੀਕ ਹੈ।
ਆਹ ਵੀ ਝੋਟੀਆਂ ਆਪਾਂ ਬਾਅਦ ਚ ਵਿਖਾਵਾਂਗੇ।
ਠੀਕ ਹੈ ਜੀ।
ਆਹ ਝੋਟੀ ਤੁਹਾਨੂੰ ਵਿਖਾ ਦੇਣੀ ਹੈ ਇੱਕ ਟੌਪ ਕਲਾਸ।
ਟੌਪ।
ਛੋਟੂ ਖੋਲ, ਤਾਜੀ ਸੂਈ ਆ।
ਠੀਕ ਹੈ ਵੀਰ ਜੀ।
ਤੇ 12 ਕਿਲੋ ਕੱਟੀ ਕੋ ਬੋਲਾ ਹੀ ਆ।
ਠੀਕ ਹੈ, 12 ਕਿਲੋ ਬੋਲਾ ਹੀ ਹੈ।
ਆਹ ਬੱਚਾ ਜੇ ਵਿਖਾ ਦੋ।
ਆਹ ਬੱਚਾ ਜੀ।
ਹਨੇਰਾ ਥੋੜਾ ਜਿਹਾ ਅੰਦਰ।
ਹਾਂਜੀ।
ਤੁਹਾਨੂੰ ਬਾਹਰ ਕੱਢ ਕੇ ਦਿਖਾ ਦੇ। ਵੇਖਿਓ ਵੀ ਚੀਜ਼ ਕੀ ਆ।
ਇਹ ਤੇ ਵੀਰ ਜੀ ਇਹ ਸਾਂਭਣ ਵਾਲੇ ਰੀਝਾਂ ਲਾਈਆਂ, ਇੱਕ ਤਰ੍ਹਾਂ ਦੇ
ਵੇਖਿਓ ਤੁਸੀਂ। ਖੀਰੀ ਕੱਟੀ ਆ, ਖੀਰੀ ਭਲਵਾਨ ਸਾਹਿਬ।
ਇਹ ਤੇ ਰੀਝਾਂ ਲਾਈਆਂ ਵੀਰ ਜੀ ਕਿਸੇ ਨੇ ਜੀ।
ਖੀਰੀ ਕੱਟੀ ਆ, 15-16 ਕਿਲੋ ਵਾਲੀ ਪਹਿਲਣ ਕੱਟੀ ਆ।
ਸਹੀ ਗੱਲ ਵੀਰ ਜੀ।
ਵੇਖੋ, ਟੌਪ ਆ, ਟੌਪ ਤੋਂ ਟੌਪ, ਟੌਪ ਤੋਂ ਟੌਪ, ਇਹਦੇ ਤੋਂ ਅੱਗੇ
ਤੁਰਦੀ ਵੀ ਭਲਵਾਨਾਂ ਵਾਂਗ।
ਹੈ ਹੀ ਨਹੀਂ ਕੁਛ ਜੀ। ਇਹ ਨਹੀਂ ਕਹਿਣ ਦੇ ਟੌਪ ਤੋਂ ਟੌਪ ਹੈ, ਟੌਪ ਤੋਂ ਟੌਪ ਆ।
ਟੌਪ ਤੋਂ ਟੌਪ ਹੀ ਆ, ਸਹੀ ਗੱਲ ਵੀਰ ਜੀ।
ਹਾਂ।
ਇਹ ਆ ਹੀਰਾ।
ਇਹਦੇ ਵੱਜਦੀਆਂ ਜੇ ਥਾਪੀਆਂ।
ਥਾਪੀਆਂ।
ਇਹਦੇ ਪੈਂਦੀਆਂ ਜੇ ਫੁਲਕਾਰੀਆਂ।
ਫੁਲਕਾਰੀਆਂ, ਇਹ ਜੇ ਸਹੀ ਗੱਲ ਆ, ਇੱਥੇ ਪੈਂਦੀਆਂ ਫੁਲਕਾਰੀਆਂ ਤੇ ਇੱਥੇ ਥਾਪੀਆਂ।
ਫੁਲਕਾਰੀਆਂ ਪਾਉਣ ਦੀ ਵੇਖੋ ਚੀਜ਼
ਵੇਖੋ ਵੀਰ ਜੀ, ਪੰਡਾ ਹੀ ਪਾਈ ਫਿਰਦੀ, ਵੇਖੋ ਜੀ।
ਵੇਖੋ ਜੀ, ਖੀਰੀ ਕੱਟੀ ਆ 2.5 ਸਾਲਾਂ ਦੀ।
ਵੇਖੋ।
ਤੇ 12 ਕਿਲੋ ਕੱਟੀ ਕੋ ਬੋਲਾ ਜੇ।
ਵੇਖੋ।
ਵਿਖਾ ਲਓ ਜੀ।
ਨਗੀਨਾ ਵੇਖੋ ਵੀਰ ਜੀ।
ਐ ਹੁਣ ਇਹ ਨਾ ਤਸੱਲੀ ਨਾਲ ਭਲਵਾਨ ਜੀ ਦਿਖਾ ਲਓ।
ਮੈਂ ਕਿਹਾ ਵੀਰ ਜੀ, ਸਿੰਗ ਦੀ ਕੁਆਲਿਟੀ ਵੇਖੋ ਵੀਰ ਜੀ, ਨਿੱਕਾ ਨਿੱਕਾ ਕੋਕਾ ਪੀਸ।
ਇੱਕ ਵਾਰ ਸਿੰਗ ਵੀ ਵਿਖਾ ਖੀਰੀ ਕੱਟੀ ਤੇ ਥਣ ਵਿਖਾ ਲਓ ਅੱਗੋਂ ਜੀ। ਇਹਦੀ ਕੱਲੇ ਕੱਲੇ ਅੰਗ ਤੋਂ ਤਸੱਲੀ ਕਰਾਓ, ਵਾਕਿਆ ਚੀਜ਼ ਆ ਕੋਈ।
ਵੇਖੋ ਵੀਰ ਜੀ।
ਆ ਜਾਓ ਹੁਣ ਗਾਂਹ ਆ ਜਾਓ, ਵੇਖੋ।
ਤੁਰਦੀ ਕਿ ਭਲਵਾਨਾਂ ਵਾਂਗ, ਵੇਖੋ ਵੀਰ ਜੀ।
ਵੇਖੋ ਜੀ, ਪਾਣੀ ਪੀਣ ਦੇ ਛੋਟੂ, ਬੰਨ੍ਹ ਦੇ ਹੁਣੇ ਜੀ।
ਬੰਨ੍ਹ ਬੰਨ੍ਹ ਦੇ ਇੱਕ ਮਿੰਟ, ਬੰਨ੍ਹ ਦੇ ਇੱਕ ਮਿੰਟ।
ਬੰਨ੍ਹ ਦੇ, ਬੰਨ੍ਹ ਦੇ। ਐ ਭਲਵਾਨ ਨੂੰ ਤਸੱਲੀ ਕਰਾ ਲੈਂਦੇ ਵੀ ਟੌਪ ਦਾ ਨਗੀਨਾ।
ਵੇਖੋ ਵੀਰ ਜੀ,
ਕਹਿ ਦਈਦਾ ਨਗੀਨਾ।
ਸਹੀ ਗੱਲ ਜੀ।
ਨਗੀਨਾ ਜਿਹੜਾ ਆ ਜੀ।
ਆਹ ਨਗੀਨਾ, ਸਹੀ ਗੱਲ ਵੀਰ ਜੀ।
ਹਾਂ।
ਆਹ ਵਾ ਨਗੀਨਾ, ਨਿੱਕਾ ਨਿੱਕਾ ਸਿੰਗ ਤੇ ਖੀਰੀ ਕੱਟੀ, ਵੇਖੋ ਵੀਰ ਜੀ।
ਖੀਰੀ ਕੱਟੀ ਤੇ 12 ਕਿਲੋ ਬੋਲਾ।
12 ਕਿਲੋ ਬੋਲਾ ਜੀ। ਮਗਰ ਕੀ ਵੀਰ ਜੀ ਇਹਦੇ?
15 ਕਿਲੋ ਮਗਰ ਕੱਟਾ।
ਮਗਰ ਕੱਟਾ ਜੀ।
ਹਾਂਜੀ, 15 ਕਿਲੋ ਦੁੱਧ ਦਊਗੀ ਕੱਟੀ।
ਦਊ ਪੱਕਾ ਵੀਰ ਜੀ।
ਪਲੂਣ ਹੀ।
ਪਲੂਣ ਹੀ, ਸਹੀ ਗੱਲ ਵੀਰ ਜੀ। ਵੇਖੋ ਵੀਰ ਜੀ।
ਵੇਖੋ।
ਨਿੱਕੀ ਨਿੱਕੀ ਸਿੰਗੀ ਆ ਵੀਰ ਜੀ।
ਹਾਂ, ਤੇ ਬਾਕੀ ਜਿਹਨੇ ਵੀ ਲੈਣੀ ਆ ਲਵੇ ਵੀਰ ਮੇਰਾ, ਉਹ ਜਿਹਦਾ ਘਰ ਬਾਰ ਜਿਹੜਾ ਵਾ ਬੂਹਾ ਬੂਹਾ ਲੱਗਾ, ਨਜ਼ਰਾਂ ਖਾਣ ਵਾਲੀ ਝੋਟੀ ਆ।
ਨਜ਼ਰਾਂ ਖਾਣ ਵਾਲੀ ਝੋਟੀ, ਸਹੀ। ਵੀਰ ਜੀ, ਇੱਥੇ ਫੁਲਕਾਰੀਆਂ ਪੈਂਦੀਆਂ ਕਿ ਨਹੀਂ ਫਿਰ?
ਇੱਥੇ ਫੁਲਕਾਰੀਆਂ ਇਹਦੇ ਤੇ ਜੋ ਮਰਜ਼ੀ ਪਾ ਲਓ।
ਜੋ ਮਰਜ਼ੀ ਪਾ ਲਓ, ਸਹੀ ਗੱਲ ਹੈ।
ਮੈਡਮ ਕੱਟੀ ਆ ਮੈਡਮ। ਅਸਲ ਚੀਜ਼ ਆ, ਕੁਆਲਿਟੀ।
ਸਹੀ ਗੱਲ ਹੈ ਜੀ।
ਜਾਤ ਨਸਲ।
ਸਹੀ ਗੱਲ ਆ। ਇਹ ਆ ਕੋਕਾ ਪੀਸ।
ਹਾਂ।
ਠੀਕ ਨੀ, ਨਗੀਨਾ। ਠੀਕ ਹੈ, ਠੀਕ ਹੈ ਜੀ।
ਤੇ ਠੰਡੀ ਸੀਲ ਕਰਮਾਂ ਵਾਲੀ ਤੇ ਪਹਿਲੇ ਦਿਨ ਵੀ ਨਹੀਂ ਔਲ ਕੀਤੀ।
ਠੀਕ ਹੈ ਵੀਰ ਜੀ।
ਹਾਂਜੀ। ਤੇ 12 ਕਿਲੋ ਦੇ ਕਰੀਬ ਬੋਲਾ ਹੀ ਆ।
ਇਹਦੀ ਵੀਰ ਜੀ ਕੀਮਤ?
ਕੀਮਤ ਨਹੀਂ ਇਹਦੀ ਕੁਛ ਵੀ ਜੀ।
ਠੀਕ ਹੈ ਜੀ।
ਕੀਮਤ ਤੇ ਇਹਨਾਂ ਚੀਜ਼ਾਂ ਦੀ ਕੁਛ ਵੀ ਨਹੀਂ ਹੈ।
ਉਹ ਤੇ ਗੱਲ ਹੈ ਵੀਰ ਜੀ।
ਇਹਦਾ ਤਾਂ ਮੁੱਲ ਹੀ ਨਹੀਂ ਕੋਈ ਬਸ।
ਹੀਰਿਆਂ ਦਾ ਮੁੱਲ ਹੀ ਕੋਈ ਨਹੀਂ, ਸਹੀ ਗੱਲ ਆ।
ਕਰਾਂਗੇ ਜੀ, ਇਹਦਾ ਕੋਈ ਮੁੱਲ ਨਹੀਂ ਆਪਾਂ ਕਰਨਾ।
ਠੀਕ ਹੈ ਵੀਰ ਜੀ।
ਹਾਂ, ਇਹਦਾ ਕੋਈ ਮੁੱਲ ਨਹੀਂ, ਇਹਨਾਂ ਦੀ ਕੀਮਤ ਹੀ ਨਹੀਂ ਕੱਟੀਆਂ ਦੀ ਕੋਈ ਯਾਰ।
ਸਹੀ ਗੱਲ ਵੀਰ ਜੀ।
ਕੋਈ ਜ਼ਿਆਦਾ ਕੀਮਤ ਨਹੀਂ, ਫਿਰ ਵੀ ਆਪਾਂ ਜਾਇਜ਼ ਹੀ ਕਰਾਂਗੇ।
ਠੀਕ ਹੈ।
ਇਹ ਨਾ ਕੋਈ ਸਮਝ ਲੈ ਵੀ 5 ਲੱਖ ਮੰਗ ਲੈਣਾ।
<laughs> ਨਹੀਂ ਨਹੀਂ, ਠੀਕ ਹੈ ਜੀ। ਤੇ
ਛੋਟੀ ਕੀਮਤ ਕਰਾਂਗੇ ਜੀ। ਲੈ ਜਾ ਛੋਟੂ।
ਚਲੋ ਜੀ, ਲੈ ਜਾਓ।
ਰਹਿਣ ਦੇ, ਚੱਲ ਰਹਿਣ ਦੇ।
ਹਾਂ।
ਠੀਕ ਹੈ ਜੀ, ਨੰਬਰ ਆਪਣਾ 9779283441, ਨਾਮ Onkar ਸਿੰਘ, ਪਿੰਡ ਘੋਗਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰ ਜੀ।
ਧੰਨਵਾਦ ਆ ਜੀ।
ਧੰਨਵਾਦ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੇਖੋ ਵੀਰ ਜੀ, ਵੇਖੋ ਵੀਰ ਜੀ।
ਫੇਰ ਮਰਵਾ ਦਿਓ ਨਿਗਾਹ।
ਬੋਰੇ ਇਹ ਆ, ਬੋਰੇ ਬੋਰੇ ਬੰਨੀ ਫਿਰਦੀ ਕਿ ਨਹੀਂ ਵੇ?
ਹੈਗਾ ਕਿਤੇ ਟੌਪ ਦਾ ਨਗੀਨਾ। ਹਾਂ।
ਗੱਟੇ ਹੀ ਵੇਖੋ ਜੀ।
ਕੀਮਤ ਇਹਦੀ ਫੋਨ ਤੇ ਕਰਾਂਗੇ, ਲਗਭਗ ਕੀਮਤ ਤੁਹਾਨੂੰ ਦੱਸ ਦਿੰਦੇ ਆ ਵੀ 2 ਦੇ ਆਸ-ਪਾਸ ਕਰਾਂਗੇ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂ। ਹਾਂਜੀ ਹਾਂਜੀ।
ਜਾਇਜ਼ ਹੀ ਹੈ ਵੀਰ ਜੀ, ਬਿਲਕੁਲ ਜੀ।
ਜਾਇਜ਼ ਕੀਮਤ ਕਰਨੀ ਹੈ, ਕੱਟੀ 3 ਦੀ ਵੀ ਆ, 3.5 ਦੀ ਵੀ ਵਿਕਦੀ ਜੀ।
ਠੀਕ ਹੈ ਵੀਰ।
ਹਾਂਜੀ, ਪਰ ਆਪਾਂ 2 ਦੇ ਆਸ-ਪਾਸ ਕੀਮਤ ਕਰਾਂਗੇ।
ਠੀਕ। ਠੀਕ ਹੈ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਵੀਰ ਜੀ।